ਚਲਾਉਣੀ ਆ, ਚਲਾਓ ਹੁਣ ਗੱਡੀ। ਠੀਕ ਹੈ। ਮੂਹਰੇ ਬ੍ਰੇਕਰ ਆਉਣਾ, ਠੀਕ ਹੈ। ਚਲੋ ਪਾ ਲਓ ਗੇਅਰ ਹੁਣ, ਛੱਡੋ ਕਲੱਚ। ਆ ਜਿਹੜਾ ਚੁਰਸਤਾ ਇਹ ਵੀ ਦੇਖ ਦੋਨਾਂ ਪਾਸੇ। ਮੂਹਰੇ ਆਉਣਾ ਸਪੀਡ ਬ੍ਰੇਕਰ, ਹਾਂ ਦੇ ਰੇਸ ਛੱਡ ਦਿਓ, ਕਲੱਚ ਦੱਬੋ, ਬ੍ਰੇਕ ਲਾਓ ਪਹਿਲਾਂ, ਹੌਲੀ ਕਰੋ ਗੱਡੀ, ਹੋਰ ਹੌਲੀ ਕਰੋ, ਬ੍ਰੇਕ ਛੱਡ ਦਿਓ, ਪਹਿਲਾ ਗੇਅਰ ਪਾਓ। ਠੀਕ ਹੈ, ਚਲੋ ਇੱਕ ਮਿੰਟ ਪਿਆ ਨਹੀਂ ਗੇਅਰ ਦੁਬਾਰਾ ਪਾਓ। ਚਲੋ ਨਾਲੇ ਹੈ ਨਾ, ਜਦੋਂ ਬ੍ਰੇਕਰ ਆਉਣਾ ਆਪਾਂ ਇੱਦੇ ਨੂੰ ਪਾਰ ਕਰਨਾ ਹੌਲੀ ਗੱਡੀ ਕਰਕੇ, ਯਾਨੀ ਕਿ ਪਹਿਲੇ ਗੇਅਰ ਵਿੱਚ। ਜੇ ਤੇਜ਼ ਗੱਡੀ ਲੈ ਕੇ ਜਾਂਦੇ ਆ ਫਿਰ ਜੰਪ ਬਹੁਤ ਬਹੁਤ ਖਾਣਾ ਗੱਡੀ ਨੇ। ਅੱਗੇ ਹੁਣ ਰਾਈਟ ਜਾਣਾ ਆਪਾਂ। ਹੁਣ ਮੂਹਰੇ ਹੈਗਾ ਆ ਟੀ ਪੁਆਇੰਟ, ਜੇ ਜਿੱਦਾਂ ਦੱਸਿਆ ਗੱਡੀ ਰੋਕ ਕੇ ਲੈ ਕੇ ਜਾਇਓ। ਹੁਣ ਰਸਤਾ ਹੈਗਾ ਇਹ ਚੌੜਾ, ਗੱਡੀ ਚਾੜ ਕੇ ਕੱਟਣੀ ਪੈਣੀ ਹੈ ਅੱਗੇ ਨੂੰ। ਪਹਿਲਾਂ ਰੋਡ ਦੇਖ ਲਿਓ ਖਾਲੀ ਹੋਵੇ, ਇੱਧਰ ਵੀ ਦੇਖੋ, ਇੱਧਰ ਵੀ ਦੇਖੋ, ਇੱਦਾਂ ਖਾਲੀ ਹੋਇਆ। ਚਲੋ ਬਸ ਆਪਣੀ ਸਾਈਡ ਤੇ ਇੱਧਰ ਨੂੰ ਕਰੋ, ਇੱਧਰ ਨੂੰ ਬਸ। ਚਲੋ ਤੋਰੋ ਗੱਡੀ। ਚਲੋ ਸਿੱਧੇ ਲੈ ਕੇ ਜਾਇਓ, ਠੀਕ ਆ। ਆ ਮੂਹਰੇ ਚੁਰਸਤਾ ਵੀ ਦੇਖ ਕੇ, ਇੱਦਾਂ ਡਿੱਪਰ ਯੂਜ਼ ਕਰ ਲਈਦੀ ਹੁੰਦੀ ਆ। ਚਲੋ ਆਲਾ ਦੁਆਲਾ ਦੇਖ ਕੇ ਚਲੋ। ਫੇਰ ਇਸ ਵਧਾ ਕੇ ਦੂਜਾ ਗੇਅਰ ਪਾ ਲਿਓ। ਠੀਕ ਹੈ, ਚਲੋ।